ਕੀ ਤੁਹਾਡੇ ਨਾਲ ਹੋਇਆ ਜੀ?
ਭਾਜੀ, ਮੇਰਾ ਨਾਮ ਮਨਪ੍ਰੀਤ ਹੈ। ਭਾਜੀ, ਮੈਂ ਨਾ ਆਪਣਾ ਇੱਕ ਦਫ਼ਤਰ 'ਚ ਕੰਮ ਕਰਦਾ ਉਹਨਾਂ ਨਾਲ।
ਕਿਹੜੀ ਜਗ੍ਹਾ ਕੰਮ ਕਰਦੇ ਹੋ?
ਮਧੂਬਨ ਸਟੇਟ 'ਚ ਭਾਜੀ, ਬਾਹਠ ਨੰਬਰ ਕੋਠੀ ਆ। ਭਾਜੀ, ਉਹਨਾਂ ਦਾ ਬੂਟਾ ਲਾਉਣ ਗਏ ਆ ਅਤੇ ਉਹਨੇ ਦੋ ਤਿੰਨ ਵਾਰ ਬੂਟਾ ਲਵਾਇਆ ਵਾ ਅਤੇ ਬਹੁਤ ਦੇਰ ਬਾਵਜੂਦ ਲਾਉਣ ਦੇ ਵੀ ਉਹਨੇ ਤੀਜੀ ਵਾਰੀ ਫੇਰ ਕਹਿੰਦਾ ਪੁੱਟ ਕੇ ਇਹਨੂੰ ਦੂਜੇ ਜਗ੍ਹਾ ਲਾ, ਅਤੇ ਮੈਂ ਨਹੀਂ, ਮੈਂ ਕਿਹਾ ਮੈਂ ਚਾਹ ਪੀ ਕੇ ਆਉਂਦਾ ਵਾਂ, ਅਤੇ ਚਾਹ ਪੀਂਦੇ ਆਇਆ ਮੈਂ ਅਤੇ ਉਹ ਮਗਰ ਹੀ ਮੇਰੇ ਆ ਗਿਆ ਅਤੇ ਮੈਨੂੰ ਆਣ ਕੁੱਟਣ ਡੈ ਪਿਆ।
ਪਹਿਲਾਂ ਵੀ ਕੋਈ ਗੱਲਬਾਤ ਤੁਹਾਡੀ ਹੋਈ ਕੋਈ ਇਹਦੇ?
ਭਾਜੀ, ਕੋਈ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ। ਉਹਨਾਂ ਕੁੱਟਿਆ, ਬਸ ਆਣ ਕੇ ਸੋਟੀਆਂ ਮਾਰੀਆਂ ਮੇਰੇ ਇੱਥੇ ਵੱਖੀ 'ਚ।
ਕਾਰਨ ਨਹੀਂ ਦੱਸਿਆ ਕਿਉਂ, ਕੀ ਹੋਇਆ?
ਭਾਈ ਕਹਿੰਦਾ ਮੇਰੇ ਤੋਂ ਆਵਾਜ਼ ਕਿਉਂ ਨਹੀਂ ਸੁਣੀ? ਮੈਂ ਮੈਂ ਭਾਜੀ ਮੈਂ ਆਉਣਾ, ਚਾਹ ਪੀ ਕੇ ਆਉਣਾ, ਮੈਂ ਤੁਹਾਡੇ ਕੋਲ, ਮੈਂ ਤੁਹਾਡੀ ਗੱਲ ਸੁਣਦਾ ਆਣ ਕੇ। ਕਹਿਣ ਦੇ ਬਾਵਜੂਦ ਵੀ ਮਾਰਿਆ ਮੈਨੂੰ।
ਤੁਸੀਂ ਕੀ ਕੰਮ ਕਰਦੇ ਤੁਸੀਂ?
ਭਾਈ, ਮੈਂ ਇੱਕ ਤਰ੍ਹਾਂ ਮਜ਼ਦੂਰੀ ਕਰਦਾ।
ਕੀ ਨਾਂ ਕੀ ਤੁਹਾਡਾ?
ਮਨਪ੍ਰੀਤ ਮੇਰਾ ਨਾਮ ਹੈ।
ਉਹ ਜਿਹੜਾ ਬੰਦਾ ਕੁੱਟਿਆ ਉਹ ਕਿੰਨੇ ਨੰਬਰ 'ਚ ਰਹਿੰਦਾ ਤੇ ਕਿੰਨੇ?
ਉਹ ਬਾਹਠ ਨੰਬਰ ਕੋਠੀ ਵਿੱਚ ਰਹਿੰਦਾ ਹੈ।
ਉਹ ਕੀ ਕੰਮ ਕਰਦੇ?
ਭਾਈ, ਉਹਨਾਂ ਦਾ ਮੋਡਲਿੰਗ ਦਾ ਕੰਮ ਕਰਦਾ ਹੈ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੈਗੇ ਹੋ?
ਭਾਈ, ਮੈਨੂੰ ਇਨਸਾਫ ਚਾਹੀਦਾ ਹੈ, ਮੈਂ ਇਹ ਚਾਹੁੰਦਾ।
ਕਿੰਨੇ ਕਿੰਨੇ
ਭਾਈ, ਗਾਲਾਂ ਵੀ ਕੱਢੀਆਂ, ਮਾੜਾ ਚੰਗਾ ਵੀ ਬੋਲਿਆ ਜਾਤ ਬਾਰੇ ਵੀ।
ਕਿੰਨੇ ਬੰਦੇ ਆਏ ਸੀ ਉਹ?
ਭਾਜੀ, ਦੋ ਜਣੇ ਆਏ ਸੀ।
ਦੋਵਾਂ ਦੇ ਨਾਂ ਪਤਾ ਤੁਹਾਨੂੰ ਕੀ ਕੀ ਸੀ?
ਉਹ ਦੂਜੇ ਦਾ ਨਹੀਂ ਨਾਂ ਪਤਾ, ਇੱਕ ਦਾ ਨਾਂ ਸਹਿਮ ਆ, ਉਹੀ ਆ ਜਿਹਨੇ ਮੈਨੂੰ ਕੁੱਟਿਆ ਹੈ, ਬਾਕੀ ਤਾਂ ਮੈਨੂੰ ਪਤਾ ਨਹੀਂ ਜੀ।
ਹੂੰ।
ਇੱਕ ਰੰਧਾਵਾ ਜੀ।
ਇੱਕ ਇੱਕ ਵਾਰ ਭਾਜੀ ਆਪਣਾ ਨਾਮ ਦੱਸ ਕੇ, ਬੇਟੇ ਦਾ ਨਾਮ ਦੱਸ ਕੇ, ਔਰ ਕੀ ਹੋਇਆ ਤੇ ਕੀ ਚਾਹੁੰਦੇ ਤੁਸੀਂ?
ਇਨਸਾਫ ਹੋਣਾ ਚਾਹੀਦਾ। ਹਾਂਜੀ ਹਾਂਜੀ ਸੋਨੂੰ ਸਿੰਘ ਜੀ ਮੇਰਾ ਨਾਮ। ਹਾਂਜੀ, ਇਹਨਾਂ ਨਾਲ ਭਾਈ ਝਗੜਾ ਮਨਪ੍ਰੀਤ ਸਿੰਘ ਦਾ ਨਾਮ, ਤੇ ਇਹਨਾਂ ਦੇ ਵਿੱਚ ਮਤਲਬ ਕਿ ਹੋ ਗਿਆ ਕੋਈ ਪਤਾ ਨਹੀਂ ਜਾਣ ਪਾਣ, ਇੱਥੇ ਕੰਮ ਕਰਦੇ, ਡਿਊਟੀ ਕਰਦੇ ਇਹਨਾਂ ਦੇ ਕੋਲ। ਹਾਂਜੀ, ਇਹ ਇਨਸਾਫ ਹੋਣਾ ਚਾਹੀਦਾ। ਗਾਲਾਂ ਕੱਢੀਆਂ ਸਾਨੂੰ, ਕੁੱਤੇ ਚੂੜੇ ਕਹਿ ਕਹਿ ਕੇ ਇਹਨਾਂ ਨੂੰ ਆਹ ਬੇਟਿਆਂ ਨੂੰ, ਤੇ ਬੱਚੇ ਇਹਨਾਂ ਨੂੰ ਮਾਰਿਆ, ਸੋਟੀਆਂ ਸਾਟੀਆਂ ਮਾਰੀਆਂ। ਵੇਖ ਲਓ ਵੀਡੀਓ ਵਿੱਚ ਆਈ ਹੈ। ਸਾਨੂੰ ਤਾਂ ਪਤਾ ਨਹੀਂ ਸੀ, ਚਲੋ ਕੋਲ ਥੋੜਾ ਬੱਚਿਆਂ ਦੇ ਕੋਲ ਹੋਣਾ ਭਾਈ। ਮਿਹਨਤ ਕਰੀਦੀ ਆ, ਮਜ਼ਦੂਰੀ ਅਸੀਂ ਕਰਦੇ ਹਾਂ ਸਾਰੇ। ਇਹਨਾਂ ਦੀ ਮੰਮੀ ਵੀ ਕਰਦੇ ਇੱਥੇ ਕੰਮ ਕਾਰ ਕੋਠੀਆਂ ਦੇ ਵਿੱਚ ਭਾਈ।
ਹੂੰ। ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਨੇ ਭਾਈ ਇਨਸਾਫ ਚਾਹੀਦਾ। ਇਸ ਤਰ੍ਹਾਂ ਥੋੜਾ ਸਾਰੀ ਸਾਰੀ ਫੜ ਕੇ ਸਾਨੂੰ ਮਾਰਨ ਲੱਗ ਜਾਏਗਾ ਮਾੜਿਆਂ। ਸਾਡੀ ਜਾਤੀ ਬਾਰੇ ਮਾੜਾ ਬੋਲਦੇ ਆ। ਹਾਂਜੀ।
ਇਹ ਮਨਪ੍ਰੀਤ ਨੂੰ ਕੀ ਕੀ ਹੈਗਾ ਜੀ, ਕੁੱਟ ਮਾਰ ਦਾ ਮਾਮਲਾ ਸਾਹਮਣੇ ਆਇਆ ਕੋਈ, ਨਾਲੇ ਉਹਨਾਂ ਨੂੰ ਕੋਈ ਅਪਸ਼ਬਦ ਬੋਲੇ ਗਏ ਨੇ, ਕੀ ਮਾਮਲਾ ਕੀ ਹੈਗਾ ਜੀ ਔਰ ਕੀ ਰਿਪੋਰਟ ਦਰਜ ਹੋਈ ਕਰਵਾਈ ਗਈ?
ਦੇਖੋ ਜੀ, ਜੋ ਅਹ, ਸਾਡੇ ਆਈਓ ਐਸਸੀ ਮੁਸਤਾਕ ਸਿੰਘ ਨੇ ਕੱਲ੍ਹ ਉਹਨਾਂ ਕੋਲੇ ਮਨਪ੍ਰੀਤ ਸਿੰਘ ਆ ਕੇ ਉਹਨੇ ਆਪਣੇ ਬਿਆਨ ਦਿੱਤਾ ਵੀ ਮੈਨੂੰ ਦੋ ਵਿਅਕਤੀ ਉਸ ਮਧੂਬਨ ਦੇ, ਉਹਨਾਂ ਨੇ ਕੁੱਟਮਾਰ ਕੀਤੀ ਉਹਨਾਂ ਦੇ ਨਾਲ। ਉਹਨਾਂ ਦੇ ਵਿੱਚ ਸ਼ਾਇਦ ਇੱਕ ਹੈਗਾ ਬਿਕਰਮਜੀਤ ਸਿੰਘ ਤੇ ਪ੍ਰਭਜੋਤ ਸਿੰਘ। ਉਹਨਾਂ ਡੰਡਿਆਂ ਨੂੰ ਕੁੱਟਮਾਰ ਕੀਤੀ ਦੀ ਰਿਹਾਇਸ਼ ਦੇ ਵਿੱਚ ਜਾ ਕੇ। ਉਹਦਾ ਵੀ ਕੋਈ ਬਣਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ।
ਤੇ ਗੱਲ ਕਰੀ ਕੋਈ ਅਹ, ਜਾਤੀ ਸੀ ਅਹ, ਅਹ, ਜਾਤੀ ਦੇ ਪ੍ਰਤੀ ਕੋਈ ਸ਼ਬਦ ਬੋਲੇ?
ਫਿਲਹਾਲ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਜੀ।
ਹੂੰ ਹੂੰ।
ਗੱਲ ਨਹੀਂ, ਜੇ ਹੋਏਗਾ ਅਗਰ ਡਿਊਰਿੰਗ ਇਨਵੈਸਟੀਗੇਸ਼ਨ ਤਾਂ ਫਿਰ ਦੇਖ ਲਿਆ
ਸਰ, ਅਹ ਦੋਨਾਂ ਨੌਜਵਾਨ ਨਾਮ ਕੀ ਹੈ?
ਜਾਏਗਾ। ਇੱਕ ਦਾ ਹੈਗਾ ਸੀਗਾ ਨਾਮ ਪ੍ਰਭਜੋਤ ਸਿੰਘ, ਇੱਕ ਦਾ ਨਾਮ ਬਿਕਰਮਜੀਤ ਸਿੰਘ।
ਤੇ ਸਰ।